ਪੰਨਾ 761 ਤੇ ਲਾਈਨ ਆਉਂਦੀ ਆ, ਤੂੰ ਕਰਤਾ ਤੂੰ ਕਰਨਹਾਰ, ਤੂੰ ਹੈ ਏਕ ਅਨੇਕ ਜੀਉ। ਤੂੰ ਕਰਤਾ, ਤੂੰ ਕਰਨਹਾਰ ਆ, ਤੂੰ ਹੀ ਸਾਰਾ ਕੁਝ ਚਲਾ ਰਿਹਾ। ਤੂੰ ਹੈ ਏਕ ਅਨੇਕ ਜੀਉ, ਤੂੰ ਹੀ ਇੱਕ ਤੋਂ ਅਨੇਕ ਹੋਇਆ ਹੋਇਆ, ਤੂੰ ਹੀ ਸਾਰੇ ਜੀਆਂ ਦਾ ਰੂਪ ਵਿੱਚ ਹੋ ਗਿਆ, ਇੱਕ ਤੋਂ ਅਨੇਕ ਹੋ ਗਿਆ। ਤੂੰ ਸਮਰੱਥ ਤੂੰ ਸਰਬ ਮੈ, ਤੂੰ ਸਮਰੱਥ ਆ, ਕੈਪੇਬਲ ਆ ਤੂੰ ਹੀ, ਹੋਰ ਕੋਈ ਕੈਪੇਬਲ ਨਹੀਂ ਹੈਗਾ। ਤੂੰ ਸਰਬ ਮੈ, ਤੂੰ ਸਾਰਿਆਂ ਵਿੱਚ ਆ। ਤੂੰ ਹੈ ਬੁੱਧੀ ਵਿਵੇਕ ਜੀਉ, ਤੂੰ ਹੀ ਬੁੱਧੀ ਵਿਵੇਕ ਆ। ਸਪਸ਼ਟ ਲਿਖ ਕੇ ਕਹਿਤਾ ਹੁਣ 761 ਪੰਨੇ ਤੇ ਕਿ ਜਿਸ ਕੋਲ ਬਿਬੇਕ ਬੁੱਧੀ ਆ ਗਈ, ਉਸ ਵਿੱਚ ਤੇਰਾ ਹੀ ਰੂਪ ਆ। ਜਿਸ ਨੂੰ ਸੱਚ ਝੂਠ ਪਰਖਣ ਦੀ ਸਮਝ ਆ ਗਈ, ਉਹ ਤੇਰਾ ਹੀ ਰੂਪ ਆ, ਤੂੰ ਉਹੀ ਆ। ਸਿਰਫ ਅਸੀਂ ਅਗਿਆਨਤਾ ਕਰਕੇ ਇਹ ਸੰਸਾਰਿਕ ਸਿੱਖਿਆ ਲੈ ਕੇ ਵਿਵੇਕ ਦਾ ਦੀਵਾ ਮੈਲਾ ਕਰ ਲਿਆ। ਅਸੀਂ ਤੇਰੇ ਗੁਣ ਗਾਲ ਲਏ, ਹਰੀ ਬਿਸਰਤ ਤੇਰੇ ਗੁਣ ਗਲਿਆ। ਉਹ ਵਿਵੇਕ ਅਜਿਹਾ ਇੱਕ ਸਾਡੇ ਕੋਲ ਸ਼ਕਤੀ ਆ, ਗੁਣ ਆ, ਜੋ ਸੱਚ ਝੂਠ ਦੀ ਪਰਖ ਕਰ ਦਿੰਦਾ, ਦੱਸ ਦਿੰਦਾ ਕਿ ਇਹ ਮਾਇਆ, ਇਹ ਨਕਲੀ ਆ, ਆਹ ਅਸਲੀਅਤ ਆ। ਜੋ ਮੰਦਰਾਂ, ਮਸੀਤਾਂ ਦੇ, ਗੁਰਦੁਆਰਿਆਂ ਦੇ ਵਿੱਚ, ਚਰਚਾਂ 'ਚ ਹੋ ਰਿਹਾ, ਮੂਰਤੀ ਪੂਜਾ ਜਾਂ ਗ੍ਰੰਥ ਪੂਜਾ, ਕੁਛ ਵੀ, ਪੰਜ ਵਕਤਾਂ ਦੀ ਨਮਾਜ਼, ਚੌਰ ਝੱਲਣੀ, ਜਦ ਉਹ ਜਿਸ ਕੋਲ ਵਿਵੇਕ ਬੁੱਧੀ ਹੁੰਦੀ ਹੈ, ਉਹ ਇਹ ਚੀਜ਼ਾਂ ਨੂੰ ਦੇਖਦਾ, ਉਸ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਰਾ ਕੁਛ ਅਡੰਬਰ ਰਚਿਆ ਜਾ ਰਿਹਾ, ਧਰਮ ਦੇ ਨਾਂ 'ਤੇ ਧਰਮ ਦੇ ਵਿਰੁੱਧ ਹੀ ਸਾਰਾ ਕੁਛ ਕੀਤਾ ਜਾ ਰਿਹਾ। ਉਸ ਨੂੰ ਸਮਝ ਆ ਜਾਂਦੀ, ਉਸ ਦੇ ਅੱਖਾਂ ਸਾਹਮਣੇ ਸਭ ਕੁਛ, ਅਸਲੀਅਤ ਆਪਣੇ ਆਪ ਹੀ ਸਮਝ ਆ ਜਾਣੀ ਆ ਉਸ ਨੂੰ, ਜਿਸ ਕੋਲ ਬਿਬੇਕ ਬੁੱਧੀ ਆ। ਬਿਬੇਕ ਬੁੱਧੀ ਹੀ ਤੇਰਾ ਰੂਪ ਆ, ਇਹ ਸਪਸ਼ਟ ਲਿਖ ਕੇ ਆ ਗਿਆ। ਤੂੰ ਹੈ ਬੁੱਧੀ ਵਿਵੇਕ ਜੀਉ, ਨਾਨਕ ਨਾਮ ਸਦਾ ਜਪੀ, ਭਗਤ ਜਨਾਂ ਕੀ ਟੇਕ ਜੀਉ। ਨਾਨਕ ਕਹਿੰਦਾ ਨਾਮ ਸਦਾ ਜਾਣੀ, ਹਮੇਸ਼ਾ ਜਾਣੀ ਨਾਮ ਨੂੰ। ਨਾਮ ਸੱਚ ਦੇ ਗਿਆਨ ਦਾ ਭੰਡਾਰ ਆ। ਪਿਛਲੇ ਪੇਜ ਤੇ ਹੀ ਆ ਗਿਆ। ਗੁਰ ਗਿਆਨ ਪਦਾਰਥ ਨਾਮ ਹੈ। ਇੱਥੋਂ ਇਸ ਲਾਈਨ ਦੇ ਸਦਕੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਨਾਮ ਸੱਚ ਦੇ ਗਿਆਨ ਦਾ ਭੰਡਾਰ ਆ। ਗੁਰ ਤੋਂ ਮਿਲੀ ਸਿੱਖਿਆ ਦਾ ਜਿਹੜਾ ਉਹ ਪਦਾਰਥ ਆ, ਉਹੀ ਨਾਮ ਹੈ। ਹਰੀ ਨਾਮੋ ਦੇ ਦ੍ਰਿੜਾਏ, ਉਸ ਗਿਆਨ ਪਦਾਰਥ ਨੇ ਹੀ ਅੱਗੇ ਦੀ ਅੱਗੇ ਇਹ ਗੱਲ ਦ੍ਰਿੜ ਕਰੀ ਜਾਣੀ ਆ, ਸਾਨੂੰ ਸੱਚ ਦੇ ਨੇੜੇ ਲੈ ਜਾਣਾ। ਇਸ ਲਾਈਨ ਦੇ ਸਦਕੇ ਅਸੀਂ ਕਹਿੰਦੇ ਹਾਂ ਕਿ ਸੱਚ ਦੀ ਸਿੱਖਿਆ ਦਾ ਜਿਹੜੀ ਖੇਪ ਆ, ਭੰਡਾਰ ਆ, ਉਹ ਨਾਮ ਆ।
ਨਾਨਕ ਨਾਮ ਸਦਾ ਜਪੀ। ਨਾਨਕ ਕਹਿੰਦਾ ਉਹ ਨਾਮ ਨੂੰ ਸਦਾ ਜਪੀ, ਜਪਣਾ ਵੀ ਜਾਣਨਾ, ਉਹ ਜਾਣੀ। ਭਗਤ ਜਨਾਂ ਕੀ ਟੇਕ ਜੀਉ, ਤੂੰ ਹੀ ਭਗਤ ਜਨਾਂ ਦੀ ਟੇਕ ਆ, ਨਾਮ ਭਗਤ ਜਨਾਂ ਦੀ ਟੇਕ ਆ। ਇਸ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਖੋਜ ਕੇ ਪੜ੍ਹਾਂਗੇ, ਵਿਚਾਰਾਂਗੇ, ਸਾਰੀਆਂ ਗੱਲਾਂ ਸਮਝ ਆਉਣਗੀਆਂ। ਪੈਰ ਪੈਰ 'ਤੇ ਮੋਤੀ ਚਿਣ ਕੇ ਰੱਖੇ ਹੋਏ ਨੇ। ਜਿਹੜੇ ਅੰਨ੍ਹੇ ਨੇ ਉਹ ਟੱਪ ਟੱਪ ਕੇ ਜਾ ਰਹੇ ਨੇ, ਜਿਹੜੇ ਸੁਜਾਖੇ ਨੇ, ਜਿਨ੍ਹਾਂ ਨੂੰ ਗਿਆਨ ਦੀ ਅੱਖ ਮਿਲ ਗਈ, ਉਹਨਾਂ ਨੂੰ ਮੋਤੀ ਦਿਖ ਜਾਣੇ ਆ। ਇਹ ਅੱਖਰਾਂ ਦੇ ਵਿੱਚ ਗਿਆਨ ਲੁਕੋ ਲੁਕੋ ਕੇ ਰੱਖਿਆ ਹੋਇਆ। ਹਰ ਹਰ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਜਿਹਦਾ ਮਨ ਹਉਮੈ ਕਰਕੇ ਹੰਕਾਰ 'ਚ ਹਾਥੀ ਬਣਿਆ ਬੈਠਾ, ਉਹ ਰੇਤੇ ਵਿੱਚੋਂ ਖੰਡ ਨਹੀਂ ਕੱਢ ਸਕਦਾ। ਕਬੀਰ ਦਾ ਸ਼ਲੋਕ ਆ। ਇਸ ਲਈ ਗੁਰਬਾਣੀ ਨੂੰ ਪਲੀਜ਼ ਖੋਜੋ, ਵਿਚਾਰੋ, ਪੜ੍ਹੋ। ਇਹਦੇ ਇਕੱਲੇ ਇਕੱਲੇ ਪੇਜ 'ਤੇ ਮੋਤੀ ਚਿਣੇ ਪਏ ਨੇ, ਉਹ ਮੋਤੀ ਇਕੱਠੇ ਕਰਨੇ ਨੇ, ਉਹ ਗਿਆਨ ਇਕੱਠਾ ਕਰਨਾ। ਉਸ ਗਿਆਨ ਸਦਕਾ ਸਾਡੇ ਕੋਲ ਵਿਵੇਕ ਬੁੱਧੀ ਆਊਗੀ। ਉਹ ਵਿਵੇਕ ਬੁੱਧੀ ਹੀ ਉਸ ਸੱਚ ਦਾ, ਉਸ ਕਰਤੇ ਦਾ ਰੂਪ ਆ। ਵਿਵੇਕ ਬੁੱਧੀ ਦੁਆਰਾ ਹੀ ਅਸੀਂ ਉਸ ਦੇ ਦਰਸ਼ਨ ਕਰ ਸਕਦੇ ਹਾਂ, ਉਸ ਨੂੰ ਸਮਝ ਸਕਦੇ ਹਾਂ ਅਤੇ ਇਸ ਹਉਮੈ ਤੋਂ ਛੁਟਕਾਰਾ ਪਾ ਸਕਦੇ ਹਾਂ, ਜੋ ਸਾਡਾ ਮਨੋਰਥ ਆ।